ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਏ ਆ ਬ੍ਰਾਂਡ ਚਾਲੀ ਦੇ ਉੱਤੇ ਕਿਉਂਕਿ ਸਾਨੂੰ ਪਤਾ ਲੱਗਿਆ ਇੱਕ ਅਲੱਗ ਜੀ ਆਫਰ, ਪੱਚੀ ਸੌ ਰੁਪਏ ਦੇ ਤਿੰਨ ਸ਼ੂਜ਼ ਹੈ ਤੇ ਉੱਨੀ ਸੌ ਰੁਪਏ ਦੇ ਵਿੱਚ ਤਿੰਨ ਸ਼ੂਜ਼ ਹੈ। ਦੋਸਤੋ ਅੱਜ ਜਾਣਦੇ ਆ। ਹੈਲੋ ਅਰੋੜਾ ਸਾਹਿਬ, ਕੀ ਹਾਲ ਚਾਲ ਨੇ?
ਬਸ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਸੋ ਸਾਨੂੰ ਪਤਾ ਲੱਗਿਆ ਵੀ ਤੁਹਾਡੇ ਇਸ ਬ੍ਰਾਂਡ ਦੇ ਉੱਤੇ ਇੱਕ ਬਹੁਤ ਵਧੀਆ ਆਫਰ ਚੱਲ ਰਹੀ ਹੈ, ਜਿਹੜੀ ਕਿ ਮੈਨੂੰ ਪਤਾ ਲੱਗੀ ਪੱਚੀ ਸੌ ਦੇ ਤਿੰਨ ਸ਼ੂਜ਼ ਤੇ ਉੱਨੀ ਸੌ ਦੇ ਤਿੰਨ ਸ਼ੂਜ਼।
ਹਾਂਜੀ, ਪੱਚੀ ਸੌ ਰੁਪਏ ਦੇ ਸ਼ੂਜ਼ ਜੀ। ਹਾਂਜੀ, ਉੱਨੀ ਸੌ ਦੇ ਤਿੰਨ ਲੇਡੀਜ਼ ਦੇ। ਕੋਈ ਵੀ ਤੁਸੀਂ ਪ੍ਰੋਡਕਟ ਲੈ ਸਕਦੇ ਆ, ਬੈਲੀ ਲੈ ਸਕਦੇ ਆ, ਹੀਲ ਲੈ ਸਕਦੇ ਆ, ਬਲੌਕ ਹੀਲ, ਜੋ ਵੀ ਤੁਸੀਂ ਲੈਣਾ।
ਹਾਂਜੀ, ਠੀਕ ਹੈ ਜੀ। ਹੂੰ ਹੂੰ
ਤਿੰਨ ਸੌ ਰੁਪਏ ਆਪਣਾ ਉੱਨੀ ਸੌ ਰੁਪਏ ਦੇ ਵਿੱਚ ਤਿੰਨ ਪੀਸ ਹੈ ਜੀ। ਕੋਈ ਵੀ ਤੁਸੀਂ ਇਹਨਾਂ ਚੋਂ ਸਿਲੈਕਟ ਕਰ ਸਕਦੇ ਹੋ ਜੀ।
ਕੋਈ ਵੀ ਚੂਜ਼ ਕਰ ਸਕਦੇ ਆ ਵੀ ਉੱਨੀ ਸੌ ਰੁਪਏ ਦੇ ਵਿੱਚ ਤਿੰਨ ਸ਼ੂਜ਼ ਦੇ ਰਹੇ।
ਹਾਂਜੀ ਹਾਂਜੀ, ਉੱਨੀ ਸੌ ਰੁਪਏ ਦੇ ਵਿੱਚ ਤਿੰਨ ਹੈ ਜੀ ਇਹ।
ਕੀ ਬਾਤ ਹੈ ਜੀ, ਕੀ ਬਾਤ ਹੈ।
ਇਹ ਲੇਡੀਜ਼ ਪ੍ਰੋਡਕਟ ਤੇ ਆਪਾਂ ਨੇ ਆਫਰ ਲਾਈ ਹੈ ਜੀ ਇਹ।
ਔਰ ਅਰੋੜਾ ਜੀ, ਐਦਾਂ ਨਹੀਂ ਗੱਲ ਬਣਨੀ ਹੈਗੀ, ਤੁਸੀਂ ਤਾਂ ਦੂਜੇ ਸ਼ੂਜ਼ ਵੀ ਦੇ ਸਕਦੇ, ਮੈਨੂੰ ਸ਼ੂਜ਼ ਦਿਖਾ ਕੇ ਆਫਰ ਦਿਓ।
ਆਹ ਦੇਖੋ, ਤੁਹਾਡੇ ਸਾਹਮਣੇ ਸਾਰੇ ਪ੍ਰੋਡਕਟ ਲੱਗੇ ਹੋਏ ਆ ਜੀ।
ਠੀਕ ਹੈ ਜੀ,
ਇਹਨਾਂ ਚੋਂ ਕੋਈ ਵੀ ਤਿੰਨ ਪੀਸ ਸਿਲੈਕਟ ਕਰ ਸਕਦੇ ਆ ਜੀ।
ਪੱਚੀ ਸੌ ਰੁਪਏ ਦੇ ਵਿੱਚ।
ਪੱਚੀ ਸੌ ਰੁਪਏ ਦੇ ਵਿੱਚ ਤਿੰਨ ਪ੍ਰੋਡਕਟ ਹੈ ਜੀ। ਇਹਦੇ ਵਿੱਚ ਤੁਸੀਂ ਇਹ ਦੇਖੋ ਜੀ, ਟੀਪੀਆਰ ਸੋਲ ਵੀ ਹੈ, ਵੁੱਡ ਸੋਲ ਵੀ ਹੈ ਤੇ ਟੋ ਵਾਲੀ ਚੈਲਸੀ ਵੀ ਹੈ ਜੀ।
ਠੀਕ ਹੈ, ਇਹਨੂੰ ਚੈਲਸੀ ਬੋਲਦੇ ਆ।
ਚੈਲਸੀ ਬੋਲਦੇ ਆ ਜੀ, ਚੈਲਸੀ ਸ਼ੂਜ਼।
ਤੇ ਜਿਹੜਾ ਆਹ ਚੀਜ਼ ਲੱਗੀ ਪਈ ਟੋ ਹੈ,
ਇਹ ਟੋ ਹੈ ਜੀ, ਗੋਲਡਨ ਟੋ ਬੋਲਦੇ ਇਹਨੂੰ ਜੀ।
ਠੀਕ ਹੈ,
ਹਾਈ ਹੀਲ ਦੇ ਵਿੱਚ ਸ਼ੂਜ਼ ਹੈ ਜੀ ਇਹ, ਔਰ ਲੈਦਰ ਦੇ ਵਿੱਚ ਹੈ ਜੀ।
ਮਤਲਬ ਇਸ ਤਰ੍ਹਾਂ ਦੇ ਜੋ ਲੱਗੇ ਹੋਏ ਨੇ ਸ਼ੂਜ਼ ਪੱਚੀ ਸੌ ਰੁਪਏ ਦੇ ਵਿੱਚ ਤਿੰਨ ਜੋੜੇ ਨੇ, ਕੋਈ ਵੀ ਬੰਦਾ ਆ ਕੇ ਪੰਜ ਤਰੀਕ ਤੱਕ ਤੁਹਾਡੇ ਤੋਂ ਲੈ ਸਕਦਾ।
ਹਾਂਜੀ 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 ਹਾਂਜੀ। ਇਸ ਤੋਂ ਇਲਾਵਾ ਆਹ ਦੇਖੋ, ਬੈਲੀ ਦੇ ਵਿੱਚ ਵੀ ਹੈ ਜੀ।
ਹਾਂਜੀ, ਕੀ ਬਾਤ ਹੈ, ਕੀ ਬਾਤ ਹੈ।
ਇਹ 'ਚ ਵੁੱਡ ਸੋਲ ਵੀ ਹੈ ਜੀ, ਐਲਬੀ ਦੇ ਆਪਣਾ ਕੰਪਨੀ ਦੇ ਪ੍ਰੋਡਕਟ ਵੀ ਹੈ ਜੀ ਵਿੱਚ।
ਅੱਛਾ ਜੀ,
ਲਓ ਜੀ, ਵੁੱਡ ਸੋਲ ਦੇ ਵਿੱਚ ਹੈ।
ਠੀਕ ਹੈ, ਕੀ ਬਾਤ ਹੈ।
ਤੁਸੀਂ ਕੋਈ ਵੀ ਪ੍ਰੋਡਕਟ ਲੈ ਸਕਦੇ ਹੋ ਜੀ, ਪੱਚੀ ਸੌ ਰੁਪਏ ਤਿੰਨ ਜੀ।
ਕੋਈ ਵੀ ਪ੍ਰੋਡਕਟ ਪੱਚੀ ਸੌ ਰੁਪਏ ਦੇ ਵਿੱਚ ਤਿੰਨ ਸ਼ੂਜ਼ ਨੇ।
ਹਾਂਜੀ, ਲਓ ਜੀ, ਆਰਟੀਕਲ ਚੈੱਕ ਕਰ ਲਓ।
ਠੀਕ ਹੈ ਜੀ। ਸੋ ਅਸੀਂ ਮੰਨਦੇ ਹਾਂ ਪਹਿਲੇ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ।
ਹਾਂਜੀ ਹਾਂਜੀ
ਸੋ ਗੱਲਾਂ ਤੇ ਨਾ ਜਾਓ, ਪਹਿਲਾਂ ਤੁਸੀਂ ਆ ਕੇ ਸ਼ੂਜ਼ ਦੇਖੋ, ਸ਼ੂਜ਼ ਦੀ ਕੁਆਲਿਟੀ ਦੇਖੋ, ਵਰਤੋ।
ਹਾਂਜੀ
ਜੇ ਤੁਸੀਂ ਤਿੰਨ ਨਹੀਂ ਲੈ ਕੇ ਜਾਣੇ, ਤੁਸੀਂ ਇੱਕ ਲੈ ਜਾਓ ਪਹਿਲਾਂ, ਇੱਕ ਇੱਕ 'ਚ ਡਿਸਕਾਊਂਟ ਹੈਗਾ।
ਹਾਂਜੀ। ਇੱਕ 'ਚ ਡਿਸਕਾਊਂਟ ਹੈਗਾ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਸਪੋਰਟ ਸ਼ੂਜ਼ ਦੀ ਗੱਲ ਕਰੀਏ ਆਪਾਂ, ਸਪੋਰਟ ਸ਼ੂਜ਼ ਕਿੱਦਾਂ ਦੇ ਆ ਤੁਹਾਡੇ ਕੋਲ?
ਸਪੋਰਟ ਸ਼ੂਜ਼ ਦਾ ਦੇਖੋ, ਬਹੁਤ ਕੁਆਲਿਟੀ ਪਈ ਹੈ ਜੀ। ਇਸ ਤੋਂ ਇਲਾਵਾ ਵੀ ਬਹੁਤ ਆਰਟੀਕਲ ਨੇ ਜੀ।
ਸਪੋਰਟ ਸ਼ੂਜ਼ ਦੇ ਵਿੱਚ ਕੀ ਆਫਰ ਹੈ?
ਇਹ ਜੀ ਤੁਹਾਨੂੰ ਜੀ ਇਹ ਵੀ ਪੱਚੀ ਸੌ ਰੁਪਏ ਤਿੰਨ ਦੇ ਦਾਂਗੇ ਜੀ।
ਪੱਚੀ ਸੌ ਰੁਪਏ ਦੇ ਵਿੱਚ ਤਿੰਨ ਸ਼ੂਜ਼।
ਹਾਂਜੀ,
ਤੇ ਜਿਹੜਾ ਤੁਹਾਡੇ ਕੋਲੋਂ ਪ੍ਰੋਡਕਟ ਮਿਲਦਾ ਉਹਦੀ ਗਾਰੰਟੀ ਕੀ ਹੁੰਦੀ ਹੈ?
ਗਾਰੰਟੀ ਜੀ, ਜਿਹੜਾ ਕੰਪਨੀ ਦਾ ਪ੍ਰੋਡਕਟ ਆ ਉਹ ਤਾਂ ਫੁੱਲ ਗਾਰੰਟੀ ਹੈ ਜੀ, ਫੁੱਲ ਗਾਰੰਟੀ ਹੈ।
ਫੁੱਲ ਗਾਰੰਟੀ ਹੈ ਜੇ,
ਜਿਹੜੀ ਲੈਦਰ ਦੀ ਆਈਟਮ ਉਹਦੀ ਫੁੱਲ ਗਾਰੰਟੀ ਹੈ, ਫੁੱਲ ਰਿਪਲੇਸਮੈਂਟ ਹੋਏਗੀ। ਅਗਰ ਪੀਸ ਖਰਾਬ ਹੋ ਜਾਂਦਾ ਤਾਂ ਉਹਨੂੰ ਰਿਪੇਅਰ ਨਹੀਂ ਕਰਾ ਕੇ ਦਿੱਤਾ ਜਾਏਗਾ, ਉਹਨੂੰ ਬਦਲ ਕੇ ਹੀ ਪੀਸ ਦਿੱਤਾ ਜਾਏਗਾ।
ਫੁੱਲ ਰਿਪਲੇਸਮੈਂਟ।
ਜਿਸ ਚੀਜ਼ ਦੀ ਕੰਪਨੀ, ਜਿਸ ਕੰਪਨੀ ਦੀ ਗਾਰੰਟੀ ਆਂਦੀ, ਉਹਦੀ ਗਾਰੰਟੀ ਨਾਲ ਦਵਾਂਗੇ ਆਪਾਂ।
ਇਹ ਗੱਲ ਤੇ ਖਰੇ ਰਹਿਣਾ ਪੈਣਾ। ਦੇਖੋ ਮੈਨੂੰ ਲੋਕਾਂ ਨੇ ਪੁੱਛਣਾ, ਔਨ ਔਨ ਕੈਮਰਾ ਤੁਸੀਂ ਕਹਿ ਰਹੇ ਹੋ ਕਿ ਵੀ ਰਿਪਲੇਸਮੈਂਟ ਹੈ।
ਹਾਂਜੀ ਹਾਂਜੀ ਹਾਂਜੀ। ਜਿੱਦਾਂ ਕਿ ਹੁਣ ਆਹ ਦੇਖੋ, ਇਹਨਾਂ ਦੇ ਪ੍ਰੋਡਕਟ ਜਿਹੜੇ ਆਉਂਦੇ ਇਸ ਕੰਪਨੀ ਦੇ, ਇਹਨਾਂ ਦੀ ਇਹ ਡੋਲਸ ਦਾ ਜੀ, ਇਹ ਫੁੱਲ ਲੈਦਰ ਦਾ ਸ਼ੂਜ਼ ਹੈ ਜੀ।
ਠੀਕ ਹੈ ਜੀ, ਕਿਹੜੀ ਕੰਪਨੀ ਹੈ ਇਹ? ਫੁੱਲ ਲੈਦਰ ਦਾ ਸ਼ੂਜ਼।
ਹਾਂਜੀ, ਜੋ ਇਹਦਾ ਮਾਰਕੀਟ ਪ੍ਰਾਈਸ ਹੈ ਜੀ, ਉਹ ਹੈਗਾ ਜੀ ਪੱਚੀ ਸੌ ਦੇ ਕਰੀਬ ਹੈ ਜੀ, ਜੋ ਆਪਾਂ ਇਸ ਟਾਈਮ ਆਫਰ ਦੇ ਵਿੱਚ ਪੰਦਰਾਂ ਸੌ ਰੁਪਏ ਦਵਾਂਗੇ।
ਠੀਕ ਹੈ ਜੀ, ਪੱਚੀ
ਔਰ ਇਹਦੀ
ਉਂਝ ਉਂਝ ਪੱਚੀ ਸੌ ਦਾ ਤੇ ਤੁਸੀਂ ਪੰਦਰਾਂ ਸੌ ਦਾ ਦੋਗੇ ਇਹ ਸ਼ੂਜ਼।
ਹਾਂਜੀ, ਇਹਦੀ ਫੁੱਲ ਗਾਰੰਟੀ ਰਹੇਗੀ ਜੀ ਵੀ ਅਗਰ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇੱਕ ਪਰਸੈਂਟ ਵੀ ਪ੍ਰੋਬਲਮ ਆਉਂਦੀ ਹੈ ਛੇ ਮਹੀਨੇ ਦੇ ਵਿੱਚ, ਤਾਂ ਆਪਾਂ ਕਸਟਮਰ ਨੂੰ ਚੇਂਜ ਕਰਕੇ ਦੇਵਾਂਗੇ, ਨਾ ਕਿ ਕਸਟਮਰ ਨੂੰ ਇਹ ਕਹਾਂਗੇ ਕਿ ਇਹਦਾ ਤੁਹਾਨੂੰ ਰਿਪੇਅਰ ਕਰਾ ਕੇ ਦਵਾਂਗੇ ਜੀ।
ਠੀਕ ਹੈ, ਠੀਕ ਹੈ ਜੀ, ਮਤਲਬ ਫੁੱਲ ਹੰਡਰਡ ਪਰਸੈਂਟ ਰਿਪਲੇਸਮੈਂਟ ਹੈ।
ਹਾਂਜੀ, ਹੰਡਰਡ ਪਰਸੈਂਟ ਰਿਪਲੇਸਮੈਂਟ ਹੈ ਇਸ ਚੀਜ਼ ਦੀ ਜੀ। ਇਹਦੇ ਵੀ ਤੁਹਾਨੂੰ ਕਲਰ ਵੀ ਮਿਲ ਜਾਣਗੇ ਔਰ ਡਿਜ਼ਾਈਨ ਵੀ ਮਿਲ ਜਾਣਗੇ ਜੀ।
ਸੋ ਜੀ, ਸੋ ਕਲਰਸ ਵੀ ਹੈ, ਡਿਜ਼ਾਈਨ ਵੀ ਹੈ, ਵੈਰਾਈਟੀ ਬਹੁਤ ਜ਼ਿਆਦਾ ਹੈ ਨਾ।
ਹਾਂਜੀ, ਹਾਲੋ
ਲਓ ਜੀ, ਸੋ ਦੋਸਤੋ ਅੱਜ ਦੇ ਇਸ ਬਲੌਗ ਦੇ ਵਿੱਚ ਤੁਸੀਂ ਆਉਣਾ ਕਿੱਥੇ ਆ? ਆਪਣਾ ਬ੍ਰਾਂਡ ਬ੍ਰਾਂਡ ਚਾਲੀ ਇਹ ਹੈਗਾ ਤੇ ਮੋਰਿੰਡੇ ਮੇਨ ਮਾਰਕੀਟ ਦੇ ਵਿੱਚ ਹੈ, ਲਾਈਟਾਂ ਵਾਲਾ ਜਿਹੜਾ ਚੌਂਕ ਬੋਲਦੇ ਤੇ ਸਿੱਧਾ ਆ ਕੇ।
ਚਾਲੀ।
ਤੇ ਆਪਣੇ ਲੋਕੇਸ਼ਨ ਬਾਰੇ ਦੱਸ ਦਿਓ।
ਲਾਈਟਾਂ ਵਾਲਾ ਬਾਜ਼ਾਰ, ਆਪੋਜ਼ਿਟ ਵਿਕਰਾਂਤ ਜੁਐਲਰ, ਮੇਨ ਬਾਜ਼ਾਰ।
ਠੀਕ ਹੈ ਜੀ, ਆਪੋਜ਼ਿਟ ਵਿਕਰਾਂਤ ਜੁਐਲਰ, ਮਾਵੀ ਮਾਰਕੀਟ ਦੇ ਬਿਲਕੁਲ ਸਾਹਮਣੇ ਹੈ।
ਬਿਲਕੁਲ ਸਾਹਮਣੇ ਹੈ ਜੀ।
ਤੇ ਜਿੱਥੇ ਕ੍ਰਿਸ਼ਨਾ ਮੰਡੀ ਬੋਲਦੇ ਆ, ਉਹਦੇ ਕਾਰਨਰ ਤੇ ਹੈ। ਸੋ ਪਹਿਲੇ ਇਸਤੇਮਾਲ ਕਰੇ, ਫਿਰ ਵਿਸ਼ਵਾਸ ਕਰੇ। ਆਓ, ਵਰਤੋ ਤੇ ਸਾਨੂੰ ਦੱਸੋ ਤੇ ਕਮੈਂਟ ਕਰੋ।